ਦੋ ਹਜ਼ਾਰ ਸਤਾਈ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਸੰਬੰਧ ਵਿੱਚ ਮੀਟਿੰਗ ਹਲਕਾ ਕੇਂਦਰੀ ਦੇ ਨਮਕ ਮੰਡੀ ਬਲਾਕ ਦੇ ਪ੍ਰਧਾਨ ਰਮਨ ਬਾਬਾ ਅਤੇ ਉਹਨਾਂ ਦੇ ਮੈਂਬਰਾਂ ਨਾਲ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਕੀਤੀ ਅਤੇ ਉਹਨਾਂ ਨੇ ਇਸ ਮੌਕੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਹੁਣ ਤੋਂ ਹੀ ਤਿਆਰੀਆਂ ਕਰਨ ਲਈ ਆਦੇਸ਼ ਦਿੱਤੇ। ਇਸ ਮੌਕੇ ਹਲਕਾ ਕੇਂਦਰ ਤੋਂ ਆਏ ਕਾਂਗਰਸੀ ਵਰਕਰਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ ਅਤੇ ਉਹਨਾਂ ਨੂੰ ਜਲਦ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ।
ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ ਜਿੰਦਾਬਾਦ! ਓਮ ਪ੍ਰਕਾਸ਼ ਜੀ ਸੋਨੀ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! Indian National Congress ਜਿੰਦਾਬਾਦ!
ਅੱਜ ਅਸੀਂ ਨਮਕ ਮੰਡੀ ਬਲਾਕ ਹੈ ਜਿਹੜਾ ਸੈਂਟਰ ਕੰਸਟੀਚੁਐਂਸੀ ਦਾ, ਜਿਹਦੇ ਰਮਨ ਬਾਬਾ ਜੀ ਪ੍ਰਧਾਨ ਨੇ, ਉਹਦੀ ਅੱਜ ਮੀਟਿੰਗ ਕੀਤੀ ਹੈ। ਇਸ ਬਲਾਕ 'ਚ ਸਾਡੀਆਂ ਅੱਠ ਕੌਂਸਲਰਾਂ ਦੀਆਂ ਵਾਰਡਾਂ ਪੈਂਦੀਆਂ ਨੇ। ਸੋ ਅੱਜ ਅਸੀਂ ਜਿਹੜੀਆਂ ਕਮੇਟੀਆਂ ਸਾਡੀ ਪਾਰਟੀ ਹਾਈ ਕਮਾਂਡ ਵੱਲੋਂ ਕਮੇਟੀਆਂ ਜਿਹੜੀਆਂ ਬਣਾਈਆਂ ਜਾਣੀਆਂ ਨੇ, ਸੋ ਉਹਨਾਂ ਬਾਰੇ ਮੀਟਿੰਗ ਕੀਤੀ ਆ। ਸੋ ਇਹਨਾਂ ਦੀਆਂ ਡਿਊਟੀਆਂ ਲੱਗ ਜਾਣੀਆਂ ਨੇ ਪਾਰਟੀ ਵੱਲੋਂ। ਸੋ ਇਹ ਤਗੜੇ ਹੋ ਕੇ, ਅੱਗੇ ਹੀ ਸਾਰਾ ਕੰਮ ਕਰ ਰਹੇ ਨੇ, ਹੁਣ ਤਗੜਿਆ ਹੋ ਕੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਕੰਮ ਕਰਨਗੇ। ਸੋ ਇਸ ਕਰਕੇ ਅਸੀਂ ਅੱਜ ਇਹ ਮੀਟਿੰਗ ਬੁਲਾਈ ਆ। ਵੇਖੋ, ਪ੍ਰੋਬਲਮ ਇਹਨਾਂ ਦੱਸੀਆਂ ਨੇ, ਗਲਤ ਵੋਟਾਂ ਜਿਹੜੀਆਂ ਨੇ ਜਾਂ ਵੋਟਾਂ ਕੱਟੀਆਂ ਨਹੀਂ ਗਈਆਂ ਜਾਂ ਨਵੀਆਂ ਜਿਹੜੀਆਂ ਬਣਨ ਵਾਲੀਆਂ ਨੇ, ਉਹ ਅੱਗੇ ਵੀ ਅਸੀਂ ਲਿਖ ਕੇ ਵੀ ਭੇਜਿਆ ਡਿਪਟੀ ਕਮਿਸ਼ਨਰ ਨੂੰ, ਕਿਉਂਕਿ ਸਾਰਾ ਕੁਝ ਡਿਪਟੀ ਕਮਿਸ਼ਨਰ ਨੇ ਵੇਖਣਾ ਹੁੰਦਾ। ਅਸੀਂ ਲਿਖ ਕੇ ਭੇਜਿਆ, ਜੇ ਨਾ ਕੱਟੀਆਂ ਗਈਆਂ ਤਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਭੇਜਾਂਗੇ। ਸੋ ਇਹ ਵੋਟਾਂ ਜਿਹੜੀਆਂ ਗਲਤ ਬਣੀਆਂ ਨੇ ਜਾਂ ਜਿਹੜੇ ਉੱਥੋਂ ਇਲਾਕਿਆਂ ਨੂੰ ਚਲ ਗਏ ਨੇ, ਦਸ ਦਸ ਸਾਲਾਂ ਤੋਂ ਚਲ ਗਏ ਨੇ, ਉਹਨਾਂ ਦੀਆਂ ਵੋਟਾਂ ਵੀ ਨਹੀਂ ਕੱਟੀਆਂ ਗਈਆਂ। ਸੋ ਉਹਦੇ ਬਾਰੇ ਵੀ ਅਸੀਂ ਜਿਹੜਾ ਅੱਜ ਡਿਸਕਸ਼ਨ ਕੀਤੀ ਆ, ਜਲਦੀ ਇਹਦਾ ਹੱਲ ਜਿਹੜਾ ਅਸੀਂ ਕਰਾਵਾਂਗੇ।